ਲਾਉਣ ਤੋਂ ਮੇਰੇ ਤੇ ਤਿੰਨ ਸੌ ਦੋ ਲਵਾ ਦਿਓ ਜੀ। ਬੋਡੀ ਪੋਸਟਮਾਰਟਮ, ਮੇਰਾ ਐਵੀਡੈਂਸ ਉਹ ਕਿੱਥੋਂ ਲਿਆਉਂਗੇ? ਇਹਨਾਂ ਦਾ ਵੱਸ ਚੱਲੇ ਤੇ ਮੇਰੇ ਤੇ ਆਰ ਐਕਸ ਦਾ ਵੀ ਪਾ ਦੇਣ। ਮੇਰੇ ਕਰਿਆਨੇ ਵਾਲੇ ਕੋਲ ਤੇ ਪਹੁੰਚੇ ਹੋਏ ਨੇ ਕਿ ਇਹਨਾਂ ਦੇ ਘਰੇ ਖੰਡ ਮਿੱਠਾ ਕਿੰਨਾ ਜਾਂਦਾ, ਲਓ ਦੱਸੋ।
ਇਹਦੇ ਬਾਰੇ
ਕਮਾਲ ਵੇਖੋ, ਕੋਈ ਐਸਾ ਕਰ ਕਮਾਲ ਕਿ ਤੇਰਾ ਹੋ ਜਾਊਂ। ਕੇਜਰੀਵਾਲ ਸਾਹਿਬ ਤੇ ਵੀ ਇਹ ਲੱਗੀਆਂ, ਮੈਂ ਤਾਂ ਤਾਂ ਪੜੀਆਂ, ਕੇਜਰੀਵਾਲ ਸਾਹਿਬ ਤੇ ਵੀ ਲੱਗ ਗਈਆਂ ਨਾ। ਮੈਂ ਕਿਹਾ ਲਓ ਹੁਣ ਅਸੀਂ ਵੀ ਇੱਕੋ ਜਿਹੇ ਹੋ ਗਏ ਆ। ਜੇ ਤੁਸੀਂ ਗੱਲ ਤੁਸੀਂ ਮੈਨੂੰ ਐਕਸ ਡਰੱਗੀ ਕਹੋ, ਉਹ ਤੁਹਾਡਾ ਫੰਡਾਮੈਂਟਲ ਹੈ। ਤੁਹਾਡੇ ਬੰਦੇ ਆ ਕੇ ਮੇਰੇ ਮੈਨੂੰ ਗੰਦੀਆਂ ਗਾਲਾਂ ਕੱਢ ਜਾਂਦੇ ਆ। ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ, ਗਾਲਾਂ ਅਸੀਂ ਇੱਕ ਸਵਾਲ ਨਹੀਂ ਕਰ ਸਕਦੇ ਯਾਰ। ਕਦੇ ਕਦੇ ਚਲੋ ਕੰਮ ਕਰਦੇ ਗਲਤੀ ਵੀ ਹੋ ਜਾਂਦੀ ਹੈ। ਮਾਨ ਸਾਹਿਬ ਨੇ ਬੀ ਐਮ ਡਬਲਿਊ ਕਾਰਖਾਨਾ ਲਾਤਾ ਸੀ, ਉਦੋਂ ਪਰਚਾ ਹੋ ਜਾਣਾ ਚਾਹੀਦਾ ਸੀ। ਮਾਨ ਸਾਹਿਬ ਨੇ ਤੇ ਗੋਲਡੀ ਬਰਾੜ ਨੂੰ ਫੜ ਕੇ ਤੇ ਹਵਾਲਾ 'ਚ ਬੰਦ ਕਰਤਾ ਸੀ ਜੀ, ਉਦੋਂ ਪਰਚਾ ਹੋ ਜਾਣਾ ਚਾਹੀਦਾ ਸੀ। ਟੁੱਟੀ ਤੋਂ ਕੱਢੇ ਤੂੰ ਸਾਨੂੰ ਗਾਲਾਂ ਤੇ ਲੱਗੀ ਵੇਲੇ ਰੱਬ ਹੁੰਦੇ ਸੀ, ਕਿਸੇ ਵੇਲੇ ਤੇ ਸਾਡੇ ਨਾਲ ਪੂਰੇ ਫਰੈਂਡਲੀ ਹੁੰਦੇ ਸੀਗੇ ਜੀ, ਪਰਸਨਲ ਯਾਰੀ ਦੋਸਤੀ ਸੀ।
ਕਿਹਾ ਸੀ ਮਾਨ ਸਾਹਿਬ ਫੋਨ ਕਰਦੇ ਹੁੰਦੇ ਸੀਗੇ।
ਸਰ ਮੇਰੇ ਨਾਲ ਮਾਨ ਸਾਹਿਬ ਇੱਕ ਵਾਰੀ ਪੈਂਤੀ ਚਾਲੀ ਮਿੰਟ ਲੱਗੇ ਰਹੇ ਸੀਗੇ ਜੀ। ਮਾਨ ਸਾਹਿਬ ਦੀ ਮਦਰ ਨਾਲ ਵੀ ਗੱਲ ਕੀਤੀ ਹੋਈ ਹੈ ਜੀ। ਆਪੋਜੀਸ਼ਨ ਨੂੰ ਡਰਾਉਣ ਤੋਂ ਬਾਅਦ ਉਹ ਇੱਕ ਪੱਤਰਕਾਰ ਤਬਕੇ ਨੂੰ ਡਰਾਉਣ ਤੋਂ ਲੈ ਕੇ ਹੁਣ ਤੁਸੀਂ ਆਪੇ ਕਿਹਾ ਕਿ ਐਨ ਆਰ ਆਈ, ਇਸ ਪਰਚੇ ਦੇ ਵਿੱਚ ਐਨ ਆਰ ਆਈ ਇੱਕ ਤੋਂ ਜ਼ਿਆਦਾ ਨੇ। ਉਹ ਸਾਰਿਆਂ ਲਈ ਸੰਦੇਸ਼ ਹੈ ਕਿ ਜੇ ਤੁਸੀਂ ਬੋਲੋਗੇ, ਸਵਾਲ ਕਰੋਗੇ, ਟਿੱਪਣੀ ਕਰੋਗੇ ਤਾਂ ਬਈ ਤੁਹਾਡਾ ਹਸ਼ਰ ਜਿਹੜਾ ਉਹ ਚੰਗਾ ਨਹੀਂ ਹੈਗਾ। ਇਹ ਬਹੁਤ ਵੱਡੀ ਗੱਲ ਹੈ। ਤਾਂ ਸਾਡੀ ਪੁਲਿਸ ਦਾ ਤਾਂ ਇਸ ਤਰ੍ਹਾਂ ਦਾ ਹਾਲ ਹੈ ਸਰ ਕਿ ਆਲਾ ਅਧਿਕਾਰੀ ਕਹਿੰਦੇ ਆ ਕਿ ਨਹੀਂ ਜੀ ਜੇਲ੍ਹ ਚੋਂ ਇੰਟਰਵਿਊ ਨਹੀਂ ਹੋਈ ਸਾਡੇ ਪੰਜਾਬ, ਪਰ ਉਸੇ ਹੀ ਪੰਜਾਬ ਪੁਲਿਸ ਦਾ ਇੱਕ ਜਾਂਚ ਅਧਿਕਾਰੀ ਜਾਂਚ ਕਰਕੇ ਐਫੀਡੈਵਿਟ ਫਾਈਲ ਕਰਦਾ ਕਿ ਸਰ ਸਾਡੇ ਹੀ ਹੋਈ ਹੈ। ਕ੍ਰੈਡੀਬਿਲਟੀ।
ਤਾਂ ਮੈਂ ਜ਼ਿਆਦਾ ਸ਼ੁਰੂਆਤ ਦੇ ਵਿੱਚ ਕੁਝ ਨਹੀਂ ਬੋਲਣਾ, ਬਾਈ ਮਿੰਟੂ ਗੁਰਸਰੀਆ ਮੇਰੇ ਨਾਲ ਨੇ, ਸਿੱਧਾ ਉਹਨਾਂ ਨਾਲ ਗੱਲਬਾਤ ਕਰਦੇ ਆ। ਪਤਾ ਹੀ ਹੈ ਵੀ ਸਰਕਾਰ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ। ਹੁਣ ਇਸ ਇੰਟਰਵਿਊ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਏਗਾ। ਬਾਈ ਜੀ, ਕਿੱਦਾਂ ਦੇਖਦੇ ਹੋ, ਪਰਚੇ ਕਰ ਦੇਣੇ, ਤੁਹਾਡੇ ਤੇ ਵੀ ਕਰਤਾ, ਮਨਿੰਦਰ ਤੇ ਵੀ ਕਰਤਾ, ਆਰਟੀਆਈ ਐਕਟਿਵਿਸਟ ਤੇ ਕਰਤਾ, ਇੱਕ ਆਪਣੇ ਲੁਧਿਆਣੇ ਤੋਂ ਮੁੰਡਾ ਉਹ ਤਾਂ ਵਿਚਾਰਾ ਬਾਹਰ ਬੈਠਾ, ਉਹਦੇ ਤੇ ਕਰਤਾ, ਤੇ ਪਰਚਾ ਦਬਾ ਵੀ ਲਿਆ। ਸਰਕਾਰ ਪਰਚਾ ਕਰਦੀ ਹੈ ਵੀ ਲੋਕਾਂ ਨੂੰ ਦਬਾਉਣ ਵਾਸਤੇ, ਤੇ ਇਹਨਾਂ ਨੇ ਤਾਂ ਪਰਚਾ ਹੀ ਦਬਾ ਲਿਆ।
ਮੇਰੇ ਖਿਆਲ ਦੇ ਨਾਲ ਕਈ ਵਾਰ ਤੁਸੀਂ ਦੇਖਿਆ ਹੋਣਾ ਬਚਪਨ ਦੇ ਵਿੱਚ ਨਾ, ਜਦੋਂ ਆਪਣੇ ਤੋਂ ਕੋਈ ਚੀਜ਼ ਟੁੱਟ ਜਾਂਦੀ ਸੀਗੀ ਤੇ ਆਪਾਂ ਕੋਸ਼ਿਸ਼ ਕਰਦੇ ਸੀ ਉਹਨੂੰ ਲੁਕਾ ਦਿਓ ਯਾਰ, ਛੇਤੀ ਬਰਾਮਦ ਨਾ ਹੋਵੇ, ਪਤਾ ਨਾ ਲੱਗੇ। ਤਾਂ ਮੇਰੇ ਖਿਆਲ ਦੇ ਨਾਲ ਤਾਂ ਇਹ ਨੀਤੀ ਇਸੇ ਗੱਲ ਵੱਲ ਸੰਕੇਤ ਦਿੰਦੀ ਆ ਕਿ ਕੁਝ ਸਹੀ ਨਹੀਂ ਹੋਇਆ, ਫਿਰ ਉਸ ਨੂੰ ਲੁਕਾਉਣ ਦਾ ਯਤਨ ਕੀਤਾ ਗਿਆ। ਤੇ ਜਿੱਥੋਂ ਤੱਕ ਪਰਚੇ ਦਾ ਸਵਾਲ ਹੈ, ਉਹਦੀ ਟੈਕਨੀਕਲਟੀ ਤੇ ਉਹਦੀ ਵਾਜਬੀਅਤਾ ਤੇ ਤੁਸੀਂ ਦੇਖਿਆ ਹੋਣਾ ਬਹੁਤ ਵੱਡੇ ਵੱਡੇ ਵਕੀਲਾਂ ਨੇ ਰਿਐਕਟ ਕੀਤਾ ਹੈ। ਉਹ ਰਿਐਕਟ ਕਿਸ ਪੱਖ 'ਚ ਕੀਤਾ, ਚਲੋ ਮੈਂ ਉਹ ਵੀ ਛੱਡ ਦਿੰਦਾ, ਪਰ ਅਸਲ ਦੇ ਵਿੱਚ ਨਾ ਇਸ ਚੀਜ਼ ਨੂੰ ਫੜਨ ਦੀ ਜ਼ਰੂਰਤ ਹੈ, ਇਹ ਇਹਦੀ ਨਾ ਜੜ ਫੜਨ ਦੀ ਜ਼ਰੂਰਤ ਹੈ ਕਿ ਉਹ ਪਹਿਲਾਂ ਆਪਦੇ ਸਿਆਸੀ ਜਿਹੜੇ ਰਾਈਵਲ ਸੀਗੇ ਉਹਨਾਂ ਵੱਲ ਹੋਏ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਤੇ ਕਰੈਕਡਾਊਨ ਕੀਤਾ, ਬਹੁਤ ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਦੀ ਜਥੇਬੰਦੀ ਨੂੰ ਖਿੰਡਾ ਦਿੱਤਾ, ਡਿਬਰੂਗੜ੍ਹ ਸੁੱਟ ਦਿੱਤੇ ਗਏ ਨੌਜਵਾਨ ਜਿਹੜੇ ਸੀਗੇ। ਚਲੋ ਉਸ ਤੋਂ ਬਾਅਦ ਫਿਰ ਜਦੋਂ ਇਹਨਾਂ ਨੂੰ ਲੱਗਿਆ ਕਿ ਮੀਡੀਆ ਦਾ ਇੱਕ ਹਿੱਸਾ ਮੈਨੇਜ ਨਹੀਂ ਹੋ ਰਿਹਾ, ਤਾਂ ਇਹਨਾਂ ਨੇ ਸੁਖਨੈਬ ਸਿੱਧੂ, ਰਜਿੰਦਰ ਤੱਗੜ, ਭਾਵਨਾ ਕਿਸ਼ੋਰ, ਮਤਲਬ ਕਿ ਕਈ ਪੱਤਰਕਾਰ ਜਿਹੜੇ ਸੀ ਉਹਨਾਂ ਤੇ ਸ਼ਿਕੰਜਾ ਕੱਸਿਆ। ਫਿਰ ਇਸ ਤੋਂ ਵੀ ਅੱਗੇ ਜਾਂਦੇ ਹਾਂ, ਕੁਝ ਆਵਾਜ਼ਾਂ ਕਹਿ ਲਓ, ਪੱਤਰਕਾਰ ਕਹਿ ਲਓ, ਮੇਰੇ ਵਰਗੇ। ਹੁਣ ਮੈਂ ਕਿਉਂਕਿ ਫੀਲਡ ਦਾ ਨਹੀਂ ਕੰਮ ਕਰਦਾ, ਮੈਂ ਚਲੋ ਵਿਸ਼ਲੇਸ਼ਣ ਵਗੈਰਾ ਕਰਦਾ, ਤਾਂ ਇਹਨਾਂ ਨੇ ਮਤਲਬ ਉਹਨਾਂ ਬੰਦਿਆਂ ਨੂੰ ਹਰਾਸ ਕਰਨ ਲਈ ਪ੍ਰਾਪਰਟੀ ਚੈੱਕ ਕਰੋ, ਖਾਤੇ ਚੈੱਕ ਕਰੋ ਜੀ, ਫਲਾਂ ਕਰੋ, ਟਮਕਾਂ ਕਰੋ। ਨਹੀਂ ਸੂਤ ਆਇਆ ਤਾਂ ਮੁੱਖ ਮੰਤਰੀ ਸਾਹਿਬ ਨਿੱਜੀ ਹੋ ਗਏ ਮੇਰੇ ਤੇ, ਰਤਨ ਤੇ। ਮਤਲਬ ਕਿ ਉਹ ਇੱਕ ਇਸ ਤਰ੍ਹਾਂ ਦਾ ਪੈਟਰਨ ਲੱਗ ਰਿਹਾ ਸਾਨੂੰ ਕਿ ਵੀਹ ਸੌ ਸਤਾਈ ਵਾਸਤੇ ਸ਼ਾਇਦ ਆਪੋਜੀਸ਼ਨ ਜਿਹੜੀ ਕਿ ਕੁਛ ਹੱਦ ਤੱਕ ਪਹਿਲਾਂ ਡਰੀ ਹੋਈ ਹੈ, ਆਪੋਜੀਸ਼ਨ ਨੂੰ ਜਿੰਨੀ ਕੁ ਮੇਰੀ ਜਾਣਕਾਰੀ ਹੈ ਕਿ ਤੁਸੀਂ ਦੇਖਣਾ ਆਉਣ ਵਾਲੇ ਸਮੇਂ 'ਚ ਇੱਕ ਦੋ ਬਹੁਤ ਵੱਡੇ ਕੇਸ ਦਰਜ ਹੋ ਸਕਦੇ ਆ। ਆਪੋਜੀਸ਼ਨ ਨੂੰ ਡਰਾਉਣ ਤੋਂ ਬਾਅਦ ਉਹ ਇੱਕ ਪੱਤਰਕਾਰ ਤਬਕੇ ਨੂੰ ਡਰਾਉਣ ਤੋਂ ਲੈ ਕੇ ਹੁਣ ਤੁਸੀਂ ਆਪੇ ਕਿਹਾ ਕਿ ਐਨ ਆਰ ਆਈ, ਇਸ ਪਰਚੇ ਦੇ ਵਿੱਚ ਐਨ ਆਰ ਆਈ ਇੱਕ ਤੋਂ ਜ਼ਿਆਦਾ ਨੇ। ਉਹ ਸਾਰਿਆਂ ਲਈ ਸੰਦੇਸ਼ ਹੈ ਕਿ ਜੇ ਤੁਸੀਂ ਬੋਲੋਗੇ, ਸਵਾਲ ਕਰੋਗੇ, ਟਿੱਪਣੀ ਕਰੋਗੇ ਤਾਂ ਬਈ ਤੁਹਾਡਾ ਹਸ਼ਰ ਜਿਹੜਾ ਉਹ ਚੰਗਾ ਨਹੀਂ ਹੈਗਾ। ਇਹ ਬਹੁਤ ਵੱਡੀ ਗੱਲ। ਹਾਂਜੀ, ਇਹਦੇ ਵਿੱਚ ਇਹ ਲੁਕਵਾਂ ਸੰਦੇਸ਼ ਹੈ। ਤੁਹਾਡੀ ਗੱਲ ਚੋਂ ਮੈਂ ਇਹ ਗੱਲ ਜਿਹੜੀ ਕੱਢੀ ਹੈ ਕਿ ਇਹਦੇ 'ਚ ਐਨ ਆਰ ਆਈ ਵੀ ਹੈਗੇ ਆ। ਇਹ ਬਹੁਤ ਖਤਰਨਾਕ ਸੰਕੇਤ ਹੈ ਆਪਣੇ ਵਾਸਤੇ ਮੇਰੇ ਖਿਆਲ ਦੇ ਨਾਲ। ਸਾਮ ਦਾਮ ਦੰਡ ਭੇਦ ਜਿਹੜਾ ਕਿਹਾ ਸੀ ਨਾ, ਉਹ ਚੱਲ ਪਿਆ ਕੰਮ ਮੈਨੂੰ ਲੱਗਦਾ ਥੋੜਾ ਥੋੜਾ। ਹਾਂ, ਸ਼ੁਰੂ ਹੈ।
ਇੱਕ ਇਹ ਵੀ ਗੱਲ ਆਉਂਦੀ ਹੈ ਵੀ ਪਰਸਨਲ ਹੋ ਜਾਣਾ। ਇੱਕ ਪਾਸੇ ਇਹ ਕਹਿੰਦੇ ਹੋ ਵੀ ਤੁਸੀਂ ਇਹ ਤਾਂ ਪੱਤਰਕਾਰ ਹੀ ਨਹੀਂ ਹੈਗੇ, ਇਹ ਤਾਂ ਵਲੋਗਰ ਨੇ, ਇਹ ਤੇ ਤੂੰ ਉਹਨਾਂ ਦੇ ਖਿਲਾਫ ਪਰਸਨਲ ਹੋ ਜਾਂਦੇ ਹੋ, ਨਾਮ ਲੈ ਕੇ ਕਹਿੰਦੇ ਹੋ, ਤਾਂ ਤਾਂ ਇਹ ਵੀ ਕਹਿ ਦਿੰਦੇ ਆ ਵੀ ਇਹ ਤਾਂ ਵੀ ਗੈਂਗਸਟਰ ਹੀ ਤੋਂ ਇੱਥੋਂ ਆਇਆ।
ਐਕਸ ਡਰੱਗੀ ਵਗੈਰਾ ਮੈਂ ਦੱਸ ਦਿੰਦਾ, ਐਕਸ ਡਰੱਗੀ ਤਾਂ ਹੁਣ ਐਂ ਆ, ਕੋਈ ਐਕਸ ਹਸਬੈਂਡ ਹੋ ਜਾਂਦਾ, ਕੋਈ ਕੁਝ ਹੋ ਜਾਂਦਾ, ਕੋਈ ਕੁਝ ਹੋ ਜਾਂਦਾ।
ਹਾਂ
ਚਲੋ ਘੱਟੋ ਘੱਟ ਇਹ ਤੇ ਹੈ ਕਿ ਅਸੀਂ ਵੀ ਹੋਏ। ਹੁਣ ਉਹ ਮੁੱਖ ਮੰਤਰੀ ਜਿਹੜਾ ਕਹਿ ਰਿਹਾ ਕਿ ਐਕਸ ਡਰੱਗੀ, ਤੇ ਹੁਣ ਉਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਉਹ ਕਹਿ ਰਹੇ ਵੀ ਜਿਹੜਾ ਛੱਡ ਕੇ ਆਊਗਾ ਉਹਨੂੰ ਸੂਰਮਾ ਕਵਾਂਗੇ ਤੇ ਪਿੰਡ 'ਚ ਲੱਗੂ। ਕਿਉਂ ਬਈ?
ਵਿਆਖਿਆ ਤੁਸੀਂ ਯਾਰ ਆਪਣੇ ਹੱਦ ਨਾਲ, ਜਿਹੜਾ ਤੁਹਾਨੂੰ ਨਾ ਪਸੰਦ ਹੈ ਉਹਦੇ ਨਾਲ ਨਫ਼ਰਤ ਹੈ, ਤੇ ਜਿਹੜੇ ਬੰਦੇ ਤੁਹਾਡੇ ਲਈ ਕੰਮ ਕਰਨਗੇ ਉਹ ਤੁਹਾਡੇ ਲਾਡਲੇ ਹੋ ਗਏ, ਚਲੋ ਬਹੁਤ ਵਧੀਆ ਗੱਲ ਹੈ, ਪਰ ਦੂਜੇ ਨਾਲ ਕਿਉਂ ਨਫ਼ਰਤ? ਮੈਂ ਤਾਂ ਨਫ- ਮੈਂ ਤਾਂ ਮੁੱਖ ਮੰਤਰੀ ਸਾਹਿਬ ਨਾਲ ਨਫ਼ਰਤ ਨਹੀਂ ਕਰਦਾ, ਮੈਂ ਅੱਜ ਵੀ ਪਿਆਰ ਕਰਦਾ ਕਿ ਸਾਡੇ ਮੁੱਖ ਮੰਤਰੀ, ਅਦਬ ਨਾਲ ਗੱਲ ਕਰਦਾ, ਦਲੀਲ ਨਾਲ ਗੱਲ ਕਰਦਾ। ਇਹ ਜਦੋਂ ਦਲੀਲਾਂ ਖਤਮ ਹੋ ਜਾਂਦੀਆਂ, ਉਹ ਉਸ ਵੇਲੇ ਇਸ ਤਰ੍ਹਾਂ ਦੀ ਭਾਸ਼ਾ ਇਸਤੇਮਾਲ ਹੁੰਦੀ ਆ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਬਈ ਪਰਸਨਲ ਨਹੀਂ ਹੋਣਾ ਚਾਹੀਦਾ ਇੱਕ ਪੱਤਰਕਾਰ ਨੂੰ ਵੀ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਨਿੱਜੀ ਜ਼ਿੰਦਗੀ 'ਚ ਕਦੇ ਵੀ ਨਾ ਜਾਇਆ ਜਾਵੇ, ਕਿਸੇ ਵੀ ਲੀਡਰ ਦੀ ਨਿੱਜੀ ਜ਼ਿੰਦਗੀ ਨੂੰ ਛੱਡ ਦਿੱਤਾ ਜਾਵੇ, ਤਾਂ ਉਹਨਾਂ ਨੂੰ ਵੀ ਘੱਟੋ ਘੱਟ ਇਹ ਚੀਜ਼ ਜਿਹੜੀ ਹੈ ਫੋਲੋ ਕਰਨੀ ਚਾਹੀਦੀ ਹੈ। ਪਰਸਨਲ ਦਾ ਮਸਲਾ ਨਹੀਂ ਹੈ। ਤੇ ਨਾ ਹੀ ਮੈਂ ਵੀਰੇ, ਮੈਨੂੰ ਇੰਨਾ ਚਿਰ ਹੋ ਗਿਆ, ਹੁਣ ਤਾਂ ਲਗਭਗ ਪੰਦਰਾਂ ਸਾਲ ਕਈ ਸਰਕਾਰਾਂ 'ਚ ਕੰਮ ਕਰ ਲਿਆ, ਮੈਂ ਨਾ ਹੀ ਕਦੇ ਮਿੱਥ ਕੇ ਇਸ ਤਰ੍ਹਾਂ ਕੀਤਾ ਕਿ ਬਈ ਪਰਸਨਲ ਕਿਸੇ ਦਾ ਨੁਕਸਾਨ ਹੋਵੇ। ਉਲਟਾ ਸਰਕਾਰ 'ਚ ਬੈਠੇ ਬਹੁਤ ਸਾਰੇ ਬੰਦਿਆਂ ਦੇ ਮੈਨੂੰ ਫੋਨ ਆਏ ਕਿ ਯਾਰ ਹਮਦਰਦੀ ਹੈ ਤੇਰੇ ਨਾਲ ਵੀ ਕੁਛ। ਹਾਂਜੀ ਹਾਂਜੀ, ਕਿਸੇ ਵੇਲੇ ਨਾਮ ਲਵਾਂਗੇ, ਹੁਣ ਤਾਂ ਵਿਚਾਰੇ ਮਾਂਜੇ ਜਾਣਗੇ ਨਾ ਜੀ। ਤਾਂ ਮਤਲਬ ਕਿ ਉਹਨਾਂ ਲੋਕਾਂ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਇੱਕ ਮਾਹੌਲ ਮਾੜਾ ਹੋ ਗਿਆ ਜੀ। ਜੀ
ਤਾਂ ਲੱਗਦਾ ਨਹੀਂ ਸਰਕਾਰ ਕਿਤੇ ਨਾ ਕਿਤੇ ਆਪ ਹੀ ਪੰਗੇ ਲੈਂਦੀ ਪਈ ਹੈ ਵੀ ਕੀ ਲੋੜ ਕੀ ਹੈ ਇਹਨਾਂ ਚੀਜ਼ਾਂ ਕਰਨ ਦੀ, ਫਿਰ ਲੋਕੀ ਵਿਰੋਧ ਕਿ ਫਿਰ ਵਿਰੋਧ ਹੁੰਦਾ।
ਸਿੰਪਲ ਹੈ, ਤੁਸੀਂ ਦੇਖੋ ਸਿੰਪਲ ਹੈ ਨਾ ਕਿ ਪੋਲੀਟੀਕਲ ਸਟੇਟਮੈਂਟਾਂ, ਲੋਕਾਂ ਦੇ ਸਵਾਲ ਹੁੰਦੇ ਆ, ਤੁਸੀਂ ਇੱਕ ਜਸਟ ਕਲੈਰੀਫਿਕੇਸ਼ਨ ਦੇਣੀ, ਗੱਲ ਖਤਮ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇੱਕ ਤੁਹਾਨੂੰ ਯਾਦ ਹੋਣਾ, ਖੰਨਾ ਪੁਲਿਸ ਨੇ ਖੰਡਨ ਕੀਤਾ ਸੀ ਕਿਸੇ ਮਾਮਲੇ 'ਚ ਕਿ ਫੇਕ ਹੈ।
ਠੀਕ ਹੈ, ਹਾਂਜੀ।
ਕਿੰਨਾ ਸਿੰਪਲ। ਜੋਤੀ ਯਾਦਵ ਜੀ ਦਾ ਵੈਸੇ ਵੀ ਕੰਮ ਤੁਸੀਂ ਦੇਖੋਗੇ ਤਾਂ ਬਹੁਤ ਵਧੀਆ ਲੱਗਦਾ ਹੈ ਕਈ ਮਾਮਲਿਆਂ 'ਚ ਕਿ ਉਹ ਕੋਈ ਮਾਮਲਾ ਸੀਗਾ, ਹੁਣ ਮੈਨੂੰ ਯਾਦ ਨਹੀਂ ਐਗਜ਼ੈਕਟ, ਪਰ ਮੈਨੂੰ ਯਾਦ ਹੈ ਕਿ ਖੰਨਾ ਪੁਲਿਸ ਨੇ ਇੱਕ ਪੋਸਟਰ ਬਣਾ ਕੇ ਪਾਤਾ ਸੀ ਕਿ ਇਹ ਫੇਕ ਹੈ, ਤਾਂ ਗੱਲ ਹੀ ਖਤਮ ਹੋ ਗਈ। ਉਹ ਸ਼ਾਇਦ ਅਸੀਂ ਵੀ ਅਪਡੇਟ ਕਰਤਾ ਕਿ ਬਾਈ ਖੰਨਾ ਪੁਲਿਸ ਬੰਨੀਓ ਖੰਡਨ ਹੈ। ਕਿੰਨੀ ਸੋਹਣੀ ਗੱਲ ਹੈ ਕਿ ਇੱਕ ਪੁਲਿਸ, ਜ਼ਿਲ੍ਹਾ ਪੁਲਿਸ ਜਿਹੜੀ ਹੈ ਉਹ ਕਿਸੇ ਚੀਜ਼ ਨੂੰ ਮਤਲਬ ਕਿ ਕੋਈ ਕੇਸ ਨਹੀਂ ਦਰਜ ਕਰ ਰਹੀ, ਕੋਈ ਇਨਫੋਰਮੇਸ਼ਨ ਆਈ ਹੈ ਤਾਂ ਉਹ ਉਹਦੇ 'ਚ ਕਰ ਰਹੇ ਨੇ ਕਿ ਭਾਈ ਇਹ ਫੇਕ ਹੈ। ਤਾਂ ਜੇ ਮੰਨ ਲਓ ਇਹ ਗੱਲ ਗਲਤ ਸੀ ਤਾਂ ਬਲਤੇਜ ਪੰਨੂ ਹੋਰਾਂ ਨੇ ਸਾਫ਼ ਕਰਤਾ ਕਿ ਨਹੀਂ ਜੀ, ਜਹਾਜ਼ ਜਿਹੜਾ ਸੀ ਸ਼ਾਇਦ ਗਵਰਨਰ ਨੇ ਵਰਤਿਆ ਉਸ ਦਿਨ, ਫਿਰ ਇਹ ਫੇਕ ਤਾਂ ਰਹੀ ਨਹੀਂ ਗਈ, ਸਗੋਂ ਸਪਸ਼ਟ ਕਰ ਦਿੱਤਾ ਗਿਆ। ਫਿਰ ਜਿਹੜੇ ਮੇਰੇ ਖਿਆਲ ਦੇ ਨਾਲ ਪੁਲਿਸ ਅਧਿਕਾਰੀ ਹੈ ਉਹਨਾਂ ਦਾ ਵੀ ਵਰਸ਼ਨ ਕੁਛ ਇਸ ਕਿਸਮ ਦਾ ਸੀਗਾ ਕਿ ਹਾਂਜੀ ਅਸੀਂ ਚੈੱਕ ਕਰਾਇਆ ਜੀ, ਜਹਾਜ਼ ਕਿਸੇ ਅਧਿਕਾਰਤ ਬੰਦੇ ਨੇ ਇਸਤੇਮਾਲ ਕੀਤਾ। ਫਿਰ ਉਹ ਫੇਕ ਨਹੀਂ ਰਹਿ ਜਾਂਦਾ, ਮਿਸਲੀਡਿੰਗ ਨਹੀਂ ਰਹਿ ਜਾਂਦਾ, ਉਹਦੇ ਨਾਲ ਕੋਈ ਕਮਿਊਨਲ ਕੋਈ ਸਟ੍ਰੈਸ ਨਹੀਂ ਪੈਦਾ ਹੋਈ। ਤਾਂ ਕਹਿਣ ਦਾ ਮਤਲਬ ਹੈ ਕਿ ਤੁਸੀਂ ਕੋਈ ਤੇ ਆਧਾਰ ਰੱਖੋ ਨਾ ਯਾਰ, ਟੈਕਨੀਕਲਟੀ ਕੋਈ ਤੇ ਤੁਸੀਂ ਜਾਇਜ਼ ਰੱਖੋ ਨਾ। ਤੇ ਇਸ ਕਰਕੇ ਜੋ ਇਹ ਕਰ ਰਹੇ ਨੇ, ਮੇਰੇ ਖਿਆਲ ਦੇ ਨਾਲ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਮਾਮਲਾ ਹੈ ਨਾ ਕਿ ਉਹ ਇਹ ਹੈ ਕਿ ਸਿੰਪਲ ਖੰਡਨ ਦੀ ਥਾਂ ਤੇ ਤੁਸੀਂ ਕੇਸ ਤੱਕ ਜਾ ਰਹੇ ਹੋ, ਤਾਂ ਉਹਦਾ ਨਤੀਜਾ ਕੀ ਹੈ ਕਿ ਸਾਡੀ ਪੁਲਿਸ ਦੀ ਕ੍ਰੈਡੀਬਿਲਟੀ ਹੈ ਜਿਹੜੀ ਉਹ ਬੜੀ ਮਜ਼ਾਹੀਆ ਜਿਹੀ ਬਣ ਗਈ ਹੈ ਸਰ।
ਕਿਉਂਕਿ ਕੱਲ੍ਹ ਨੂੰ ਕੋਰਟ ਦੇ ਵਿੱਚ ਤਾਂ ਪੁਲਿਸ ਨੇ ਜਵਾਬ ਦੇਣਾ ਹੈ ਨਾ। ਤਾਂ ਸਾਡੀ ਪੁਲਿਸ ਦਾ ਤਾਂ ਇਸ ਤਰ੍ਹਾਂ ਦਾ ਹਾਲ ਹੈ ਸਰ ਕਿ ਆਲਾ ਅਧਿਕਾਰੀ ਕਹਿੰਦੇ ਆ ਕਿ ਨਹੀਂ ਜੀ, ਜੇਲ੍ਹ ਚੋਂ ਇੰਟਰਵਿਊ ਨਹੀਂ ਹੋਈ ਸਾਡੇ ਪੰਜਾਬ ਦੀ ਜੇਲ੍ਹ 'ਚ, ਪਰ ਉਸੇ ਹੀ ਪੰਜਾਬ ਪੁਲਿਸ ਦਾ ਇੱਕ ਜਾਂਚ ਅਧਿਕਾਰੀ ਜਾਂਚ ਕਰਕੇ ਐਫੀਡੈਵਿਟ ਫਾਈਲ ਕਰਦਾ ਕਿ ਸਰ ਸਾਡੇ ਹੀ ਹੋਈ ਹੈ। ਕ੍ਰੈਡੀਬਿਲਟੀ ਕੀ ਹੈ? ਕ੍ਰੈਡੀਬਿਲਟੀ ਦੇਖੋ। ਔਰ ਇਸ ਕੇਸ ਦੇ ਵਿੱਚ ਜਿੰਨੇ ਤੁਸੀਂ ਲੈਜੀਟੀਮੇਟ ਕੁਐਸਚਨ ਨੂੰ ਪੁਖਤਾ ਕਰਨ ਵਾਲੇ ਵਕੀਲ ਹੈ, ਉਹ ਸਾਰੇ ਕਹਿੰਦੇ ਆ ਕਿ ਇਹ ਕੇਸ ਇਹ ਕੇਸ ਪੁਲਿਸ ਵਾਸਤੇ ਫਸਤਾ ਬਣ ਜਾਏਗਾ ਅੱਗੇ, ਫਸਤਾ ਬਣ ਜਾਏਗਾ ਅੱਗੇ ਜਾ ਕੇ, ਕਿਉਂਕਿ ਇਹਦੇ 'ਚ ਇਹਨਾਂ ਨੂੰ ਬੋਲਣ ਦੇ ਅਧਿਕਾਰ ਤੋਂ ਲੈ ਕੇ ਬਹੁਤ ਕੁਝ ਦਾ ਜਵਾਬ ਬਣਾਉਣਾ ਪਊਗਾ। ਇਸੇ ਕਰਕੇ ਹੁਣ ਜੇ ਤੁਸੀਂ ਦੇਖੋਗੇ ਤਾਂ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ ਨਾ ਕਿ ਇਸੇ ਕਰਕੇ ਹੀ ਸ਼ਾਇਦ, ਕਿਉਂਕਿ ਪੁਲਿਸ ਅਧਿਕਾਰੀਆਂ ਨੂੰ ਪਤਾ ਹੁੰਦਾ ਕਿ ਇਸ ਕੇਸ ਨੂੰ ਦਰਜ ਕਰਨ ਉਪਰੰਤ ਹਿਡਨ ਕਰ ਦਿੱਤਾ ਗਿਆ।
ਧਾਰਾਵਾਂ ਬੜੀਆਂ ਵੱਡੀਆਂ ਵੱਡੀਆਂ ਤੁਹਾਡੇ ਤੇ ਲਗਾਈਆਂ, ਧਾਰਾਵਾਂ ਬੜੀਆਂ ਵੱਡੀਆਂ ਵੱਡੀਆਂ ਤੁਹਾਡੇ ਤੇ ਲਗਾਈਆਂ ਗਈਆਂ, ਤਿੰਨ ਸੌ ਤਰਵੰਜਾ, ਤਿੰਨ ਸੌ ਤਰਵੰਜਾ ਦੋ ਇੱਕ।
ਆ ਉੱਚਾ ਜਿਹਾ ਕਰਕੇ ਦਿਖਾ, ਮੈਂ ਵੀ ਦੇਖਾਂ।
ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖਿਆ ਹੀ ਨਹੀਂ।
ਹੂੰ, ਸਹੀ ਹੈ ਇਹ।
ਮੈਂ ਸਵੇਰੇ ਪੜ੍ਹਦਾ ਪਿਆ ਸੀ ਵੈਸੇ ਹੀ ਇਹਦੇ ਬਾਰੇ।
ਅੱਛਾ, ਕਮਾਲ ਵੇਖੋ, ਕੋਈ ਐਸਾ ਕਰ ਕਮਾਲ ਕਿ ਤੇਰਾ ਹੋ ਜਾਊਂ। ਉਹ ਕੇਜਰੀਵਾਲ ਸਾਹਿਬ ਤੇ ਵੀ ਇਹ ਲੱਗੀਆਂ, ਮੈਂ ਤਾਂ ਤਾਂ ਪੜ੍ਹੀਆਂ, ਕੇਜਰੀਵਾਲ ਸਾਹਿਬ ਤੇ ਵੀ ਲੱਗ ਗਈਆਂ ਨਾ। ਉਹ ਮੈਂ ਕਿਹਾ ਲਓ ਹੁਣ ਅਸੀਂ ਵੀ ਇੱਕੋ ਜਿਹੇ ਹੋ ਗਏ ਆ, ਦੋਵੇਂ ਇੱਕੋ ਜਿਹੇ। ਤਾਂ ਗੱਲ ਇਹ ਆ ਕਿ ਉਹ ਬੜਾ ਠੀਕ ਹੈ, ਹੁਣ ਮੈਨੂੰ ਪਤਾ ਲੱਗਿਆ
ਇਹ ਤਾਂ ਤੁਸੀਂ ਸਰਤਾਜ ਦੀ ਗੱਲ ਕਰਤੀ, ਮੈਂ ਤੇ ਮੇਰੀ ਜਾਨ ਸ਼ੁਦਾਈ ਇੱਕੋ ਜਿਹੀ।
ਬਸ ਅਸੀਂ ਵੀ ਇੱਕੋ ਜਿਹੇ ਹੋ ਗਏ ਆ ਜੀ, ਕੇਜਰੀਵਾਲ ਸਾਹਿਬ ਤੇ ਮੈਂ, ਮਤਲਬ ਕਿ ਉਹਨਾਂ ਤੇ ਪਾਰਟੀ ਤੇ ਵੀ ਸ਼ਾਇਦ ਇਹ ਮੁਕੱਦਮਾ ਦਰਜ ਹੋਇਆ। ਧਾਰਾ ਦੇਖੋ, ਧਾਰਾ ਲਾਉਣ ਨਾਲ ਕੁਮਰ ਜੀ ਕੁਛ ਨਹੀਂ ਹੁੰਦਾ, ਧਾਰਾ ਨੂੰ ਸਥਾਪਿਤ ਕਰਨਾ ਹੁੰਦਾ। ਤੁਸੀਂ ਚਾਰਜ ਸ਼ੀਟ ਦੇ ਵਿੱਚ ਜਦੋਂ ਤੁਸੀਂ ਜਾ ਕੇ ਹਰੇਕ ਨੁਕਤੇ ਨਿਗਾਹ ਤੋਂ ਚੀਜ਼ਾਂ ਰੱਖੋਗੇ, ਅਦਾਲਤ ਨੇ ਕੰਸੀਡਰ ਕਰਨੀ ਆਉਂਦੀ ਹੈ, ਉੱਥੇ ਬਹੁਤ ਗਰਾਰੀ ਫਸਦੀ ਹੈ ਸਰ। ਲਾਉਣ ਤੋਂ ਮੇਰੇ ਤੇ ਤਿੰਨ ਸੌ ਦੋ ਲਵਾ ਦਿਓ ਜੀ, ਡੈੱਡ ਬੋਡੀ, ਪੋਸਟਮਾਰਟਮ, ਮੇਰਾ ਐਵੀਡੈਂਸ ਉਹ ਕਿੱਥੋਂ ਲਿਆਉਂਗੇ? ਸਮਝਦੇ ਹੋ ਨਾ? ਲਾਉਣ ਲਈ ਤਾਂ ਇਹਨਾਂ ਦਾ ਵੱਸ ਚੱਲੇ ਤੇ ਮੇਰੇ ਤੇ ਆਰ ਡੀ ਐਕਸ ਦਾ ਵੀ ਪਾ ਦੇਣ। ਮੇਰੇ ਕਰਿਆਨੇ ਵਾਲੇ ਕੋਲ ਤੇ ਪਹੁੰਚੇ ਹੋਏ ਨੇ ਕਿ ਇਹਨਾਂ ਦੇ ਘਰੇ ਖੰਡ ਮਿੱਠਾ ਕਿੰਨਾ ਜਾਂਦਾ, ਲਓ ਦੱਸੋ। ਇਹ ਕੋਈ ਗੱਲਾਂ ਨਹੀਂ ਕਰਨ ਵਾਲੀਆਂ ਯਾਰ। ਯਾਰ ਕਦੇ ਕਦੇ ਜੀ ਕਰਦਾ ਕਿ ਬਈ ਇਹਨਾਂ ਨੂੰ ਨਾਮ ਹੀ ਦੇ ਆਈਏ ਜਾ ਕੇ, ਛੇਕੜ ਦਾ ਕੋਈ ਥੋੜਾ ਨਾਮ ਹੀ ਦੇ ਆਈਏ।
ਨਹੀਂ, ਇਹ ਗੱਲ ਸੱਚੀ ਹੈ ਕਿ ਤੁਸੀਂ ਵੈਸੇ ਮਜ਼ਾਕ 'ਚ?
ਨਹੀਂ ਨਹੀਂ, ਸੱਚੀ ਹੈ ਜੀ। ਮੈਨੂੰ ਖੁਦ ਮੇਰੇ ਦੁਕਾਨਦਾਰ ਨੇ ਕਿਹਾ, ਕਹਿੰਦਾ ਸੀ I D ਵਾਲੇ ਆਏ ਸੀ ਤੁਸੀਂ, ਹਾਂਜੀ ਮੇਰੇ ਪਿੰਡ ਆ ਜਾਓ, ਮੈਂ ਦੁਕਾਨਦਾਰ ਟਕਰਾ ਦੂੰਗਾ।
ਦੁਕਾਨਦਾਰ ਕੋਲ?
ਇਹ ਬੰਦਾ ਤੋਂ ਮੇਰਾ ਰਿਸ਼ਤੇਦਾਰ ਸੀ, ਉਹਨੇ ਕਿਹਾ ਯਾਰ ਉਹਨਾਂ ਦੇ ਘਰੇ ਤਾਂ ਮਜਮਾ ਲੱਗਾ ਰਹਿੰਦਾ ਹੈ, ਤੇ ਮੈਂ ਉਹਨਾਂ ਨੂੰ ਬੁਲਾ ਦਿੰਦਾ ਇੱਥੇ ਤੇ ਤੁਹਾਨੂੰ ਸਾਰਾ ਬਿੱਲ ਹੀ ਦੇ ਦੇਣਗੇ। ਭੱਜ ਗਿਆ ਜੀ ਸੀ I D ਵਾਲਾ। ਸਰ ਮੈਂ ਮੇਰੇ ਮਤਲਬ ਤੁਸੀਂ ਇਹ ਦੇਖੋ ਕਿ ਮੇਰੇ ਭਰਾ ਦੀ ਕਾਰ ਆ, ਉਹ ਉਹਨੂੰ ਇਹਨਾਂ ਨੇ ਬਦਨਾਮ ਕਰ ਛੱਡਿਆ। ਉਸ ਲਾ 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 ਕਹਿੰਦੇ ਜੀ ਫੋਰਚੂਨਰ ਹੈ ਇਹਦੇ ਕੋਲੇ। ਤੇ ਮੈਂ ਕਿਹਾ ਵੀ ਚਲੋ ਮੇਰੇ ਕੋਲ ਆਪਦੀ ਤਾਂ ਹੈ ਨਹੀਂ, ਮੇਰੇ ਭਰਾ ਕੋਲੇ ਆ। ਤੇ ਜੇ ਬੰਦਾ ਹੋਵੇ ਵੀ ਤੁਹਾਡੇ ਨਾਲੋਂ ਹੋ ਸਕਦਾ ਮੈਂ ਤਾਂ ਤਿੰਨ ਚਾਰ ਗੁਣਾ ਜ਼ਿਆਦਾ ਕਮਾਉਂਦਾ ਵਾਂ ਤੁਹਾਡੇ ਐਮ ਐਲ ਏ ਨਾਲੋਂ, ਕਿਉਂਕਿ ਮੈਂ ਮੈਂ ਤਾਂ ਬਹੁਤ ਸਾਰੇ ਰੇਡੀਓ ਸਟੇਸ਼ਨਾਂ ਤੇ ਕੰਮ ਕਰਦਾ, ਬਹੁਤ ਪੁਰਾਣਾ ਕੰਮ ਕਰਦਾ। ਤੇ ਤੁਹਾਡੇ ਬੰਦੇ ਰੈਕਸੋਨਾ ਚੱਪਲ ਤੋਂ ਗੁੱਚੀ ਦੇ ਬੂਟ ਤੱਕ ਬਹੁਤ ਜਲਦੀ ਪਹੁੰਚ ਗਏ ਸੀ।
ਯਾਰ, ਉਹਨਾਂ ਵੱਲ ਵੀ ਨਿਗਾਹ ਮਾਰ ਲਓ ਨਾ। ਗੱਭਰੂ ਦੀ ਰਫ਼ਤਾਰ ਚੈੱਕ ਕਰੋ, ਉਹਨਾਂ ਦੀ ਵੀ ਰਫ਼ਤਾਰ ਚੈੱਕ ਕਰੋ ਯਾਰ। ਨਹੀਂ ਬਾਈ, ਮੈਨੂੰ ਨਹੀਂ ਪਤਾ, ਮੈਂ ਕਿ ਮੈਂ ਮੇਰੇ ਕੋਲ ਤਾਂ ਬਾਈ ਸਸਤੇ ਆ, ਪਰ ਮੈਂ ਇੱਕ ਤੁਹਾਨੂੰ ਮਿਸਾਲ ਦਿੱਤੀ ਹੈ ਕਿ ਬਈ ਸਾਡੇ ਤਾਂ ਸਾਰਾ ਕੁਝ ਹੀ ਚੈੱਕ ਕਰੀ ਜਾਂਦੇ ਹੋ ਤੁਸੀਂ। ਮੇ ਮੇਰੇ ਜਾ ਕੇ ਸੁਸਾਇਟੀ ਚੋਂ ਪੁੱਛਦੇ ਰਹੇ ਜੀ, ਹੋਰ ਦੱਸੋ ਪਿੰਡ ਵਾਲੀ ਸੁਸਾਇਟੀ ਨਹੀਂ ਹੁੰਦੀ, ਕਿਹਦਾ ਕੋਈ ਖਾਤਾ ਖੂਤਾ ਨਹੀਂ ਚੱਲਦਾ ਜੀ? ਉਹ ਕਹਿੰਦੇ ਯਾਰ ਇਹਦੇ ਕੋਲ ਮੁਰੱਬੇ ਦੱਸੋ, ਛੋਲੇ ਬੀਜਦਾ, ਇਹ ਕਦੇ ਵਾਹੀ ਨਹੀਂ ਕਰਦਾ ਇਹ ਤਾਂ। ਦੱਸੋ ਕਮਾਲ ਦੀਆਂ ਗੱਲਾਂ
ਮਤਲਬ ਇਹਨਾਂ ਨੂੰ ਜੇ ਪੱਤਰਕਾਰ ਕੋ ਫੋਰਚੂਨਰ, ਮੈਂ ਕਹਿੰਦਾ ਹੋਵੇ ਵੀ, ਹੋਣੀ ਵੀ ਚਾਹੀਦੀ, ਹੋਣੀ ਵੀ ਚਾਹੀਦੀ ਹੈ।
ਹੈਗੀ ਹੈ, ਕਈ ਪੱਤਰਕਾਰਾਂ ਕੋਲ ਹੈਗੀ। ਮੈਂ ਹੋ ਸਕਦਾ ਮੈਂ ਡਿਫੈਂਡਰ ਲੈ ਲਵਾਂ ਯਾਰ ਅੱਗੇ ਜਾ ਕੇ। ਤੁਸੀਂ ਤੁਸੀਂ ਕੀ, ਮੈਂ ਕੋਈ ਮਤਲਬ ਕਿ ਟਰਾਲੀਆਂ ਚੋਰੀ ਕਰਕੇ ਉਹਦੇ ਪਾਰਟਸ ਵੇਚ ਕੇ ਥੋੜ੍ਹੀ ਉਹ ਲਿਆਉਂਗਾ। ਜੇ ਲਿਆਉਂਗਾ ਤੁਸੀਂ ਮੁਕੱਦਮਾ ਕਰ ਦੇਣਾ। ਸਰ, ਮੈਂ ਆਪਦੀ ਕਮਾਈ ਨਾਲ ਜੋ ਮਰਜ਼ੀ ਲਿਆਵਾਂ। ਹੋ ਸਕਦਾ ਮੈਂ ਸਰਕਾਰ ਦੇ ਬਰਾਬਰ ਆਪਦਾ ਕੋਈ ਹੈਲੀਕਾਪਟਰ ਹੀ ਲਿਆਵਾਂ ਕੱਲ੍ਹ ਨੂੰ, ਚੌਪਰ ਲਿਆਵਾਂ। ਕਿਉਂ ਬਈ, ਹਰੇਕ ਬੰਦੇ ਦੇ ਸੁਪਨੇ ਹੁੰਦੇ ਆ ਨਾ। ਜੇ ਮੈਂ ਤੁਹਾਡਾ ਕੋਈ ਬੈਂਕ ਲੁੱਟਿਆ, ਤੁਹਾਡੀ ਸਰਕਾਰ ਤੋਂ ਕੋਈ ਕੰਮ ਲਿਆ, ਕੋਈ ਮੈਂ ਬਿਜ਼ਨਸ ਗਲਤ ਕੀਤਾ, ਤਾਂ ਤੁਹਾਡੇ ਕੋਲ ਤੁਸੀਂ ਤਾਂ ਤੁਹਾਡੇ ਸੀ I D ਵਾਲਿਆਂ ਤੇ ਸਾਰੇ ਮੇਰੇ ਖਾਤੇ ਖੰਗਾਲੇ ਆ। ਉਹ ਕਈ ਵਾਰ ਤਾਂ ਮੈਂ ਵੀਹ ਤਰੀਕ ਤੋਂ ਬਾਅਦ ਮੇਰੇ ਖਾਤੇ 'ਚ ਹੁੰਦੇ ਹੀ ਦੋ ਤਿੰਨ ਸੌ ਰੁਪਈਆ ਜੀ, ਠੀਕ ਹੈ ਨਾ। ਉਹ ਵਿਚਾਰੇ ਆਪ ਹੀ ਸ਼ਰਮਿੰਦਾ ਹੋ ਕੇ ਇਹਨਾਂ ਨੂੰ ਦੱਸ ਗਏ ਵੀ ਕੁਛ ਨਹੀਂ ਹੈਗਾ।
ਇਹ ਨਾ ਗੱਲ ਤੁਸੀਂ ਨਾ ਇਹ ਪੱਤਰਕਾਰਾਂ ਦੀ ਸੱਚਾਈ ਦੱਸਤੀ ਗੱਲ ਕਰਦੇ ਕਰਦੇ, ਵੀਹ ਤਰੀਕ ਤੋਂ ਬਾਅਦ ਸਾਡਾ ਖਾਤਾ ਖਾਲੀ ਹੁੰਦਾ।
ਵੀਹ ਤਰੀਕ ਤੋਂ ਬਾਅਦ ਐਂ ਵੀਹ ਤਰੀਕ ਤੋਂ ਬਾਅਦ ਐਂ ਹਾਲ ਹੁੰਦਾ ਬਈ। ਮਤਲਬ ਕਿ ਆਮ ਆਪਾਂ ਬੰਦੇ ਹਾਂ, ਕਈ ਬੰਦਿਆਂ ਦਾ ਕੁਮਰ ਵੀਰੇ ਹੁੰਦਾ, ਉਹ ਲੁਕਾ ਲੈਂਦੇ। ਮੈਂ ਨਹੀਂ ਚੀਜ਼ ਲੁਕਾਉਂਦਾ ਕਿ ਬਈ ਠੀਕ ਹੈ, ਬਹੁਤ ਵਧੀਆ ਜ਼ਿੰਦਗੀ ਜਿਉਂਦੇ ਹਾਂ, ਬਹੁਤ ਵਧੀਆ ਕਮਾਉਂਦੇ ਹਾਂ, ਪਰ ਮਿਹਨਤ ਵੀ ਤਾਂ ਦੇਖੋ ਨਾ ਸਾਡੀ। ਇੱਕ ਮੈਂ ਛੇ ਛੇ ਜੋਬਾਂ ਕਰਦਾ ਜੀ। ਤੁਸੀਂ ਦੇਖੋ, ਤੁਸੀਂ ਇੱਕ ਕਰਦੇ ਹੋ ਨਾ, ਤੁਹਾਡੀ ਕਿੰਨੀ ਸਿਰਦਰਦੀ ਹੈ, ਕਿੰਨੀ ਸਿਰਦਰਦੀ ਹੈ। ਮੈਂ ਪੰਜ ਛੇ ਜੋਬਾਂ ਕਰਦਾ ਜੀ ਵੱਖ-ਵੱਖ ਅਦਾਰਿਆਂ ਨਾਲ, ਤੇ ਵੱਖ-ਵੱਖ ਅਦਾਰਿਆਂ ਦੀ ਵੱਖ-ਵੱਖ ਤੁਹਾਨੂੰ ਪਤਾ ਸਿਰਦਰਦੀ ਹੁੰਦੀ ਹੈ ਨਾ ਪ੍ਰਾਈਵੇਟ ਜੋਬ 'ਚ। ਤਾਂ ਕੰਟੈਂਟ ਵੀ ਕੰਟੈਂਟ ਵੀ ਔਰ ਖੜੇ ਪੈਰ ਕਿਸੇ ਵੇਲੇ ਵੀ ਤੁਹਾਨੂੰ ਅਗਲਾ ਜਗਾ ਸਕਦਾ ਹੈ ਨਾ।
ਕੰਟੈਂਟ ਕੰਟੈਂਟ ਵੀ ਵੱਖਰਾ ਵੱਖਰਾ ਦਾ।
ਦਿਨ ਰਾਤ ਦਾ ਵੀ ਫਰਕ ਹੈ ਨਾ। ਮੈਂ ਇੰਗਲੈਂਡ 'ਚ ਕੰਮ ਕਰਦਾ, ਮੈਂ ਕੈਨੇਡਾ 'ਚ ਕੰਮ ਕਰਦਾ, ਮੈਂ ਯੂ ਐਸ 'ਚ ਕੰਮ ਕਰਦਾ। ਦਿਨ ਰਾਤ ਦਾ ਵੀ ਫਰਕ ਹੁੰਦਾ ਨਾ, ਟਾਈਮ ਦਾ ਵੀ ਫਰਕ ਹੁੰਦਾ। ਕਿਸੇ ਵੇਲੇ ਵੀ ਆਵਾਜ਼ ਪੈ ਸਕਦੀ ਹੈ ਤੁਹਾਨੂੰ ਕਿਆ ਜਾ ਵੀ ਮਿੱਤਰਾ। ਤਾਂ ਮਤਲਬ ਕਿ ਉਹ ਚੀਜ਼ ਨਹੀਂ ਦੇਖੀ ਜਾਂਦੀ। ਆਪਣੀ ਇਹ ਨਾ ਫਿਤਰਤ ਹੈ ਵੈਸੇ ਮਨੁੱਖੀ ਸੁਭਾਅ ਤੋਂ ਕਿ ਆਪਾਂ ਕਿਸੇ ਵੀ ਬੰਦੇ ਦੇ ਬਾਈਸੈਪ ਦੇਖਦੇ ਆ ਕਿ ਬੜਾ ਡੌਲਾ ਬਣਾਇਆ ਨਾ, ਪਰ ਉਹਦੇ ਜਿੰਮ 'ਚ ਲਾਏ ਘੰਟੇ ਨਹੀਂ ਦੇਖਦੇ ਵੀ ਉਹ ਉਹ ਬਾਈਸੈਪ ਲਈ ਉਹਨੇ ਪਤਾ ਨਹੀਂ ਕਿੰਨੇ ਹਜ਼ਾਰ ਘੰਟੇ ਲਾ ਲਏ ਹੋਣਗੇ, ਠੀਕ ਹੈ ਨਾ ਜੀ। ਇਹ ਸਮੱਸਿਆ ਹੁੰਦੀ ਹੈ। ਚਲੋ ਇਹ ਲਾਈਟ ਮੋਡ ਦੀਆਂ ਗੱਲਾਂ। ਮੈਂ ਤਾਂ ਕਹਿੰਦਾ ਵੀ ਜਿਹੜੇ ਸਾਡੇ ਤੇ ਸਵਾਲ ਕਰਦੇ ਸਾਡੀ ਫੋਰਚੂਨਰ ਤੇ, ਪਰਮਾਤਮਾ ਉਹਨਾਂ ਨੂੰ ਵੀ ਯਾਰ ਵੱਡੀਆਂ ਵੱਡੀਆਂ ਗੱਡੀਆਂ ਦੇਵੇ, ਇਹ ਸਾਰਿਆਂ ਦਾ।
ਕੱਲ ਦਾ IT, ਕੱਲ ਕਹਿਤਾ ਮੈਂ, ਸੌਰੀ, I T cell ਉਹਦਾ ਮਗਰ ਪਿਆ ਆ ਜਦੋਂ ਦਾ ਪਰਚਾ ਮੂਹਰੇ ਆਇਆ ਨਾ, ਕਹਿੰਦੇ ਇਹ ਪੱਤਰਕਾਰ ਨਹੀਂ, ਇਹ ਵਲੋਗਰ ਨੇ। ਜੇ ਵਲੋਗਰ ਨੇ, ਇਹਨਾਂ ਨੂੰ ਛਾਣਬੀਣ ਕਰਕੇ ਖਬਰ ਲਾਣੀ ਚਾਹੀਦੀ। ਇਹਨਾਂ ਨੇ ਛਾਣਬੀਣ ਨਹੀਂ ਕੀਤੀ, ਇਹਨਾਂ ਨੇ ਸਿਰਫ ਸਵਾਲ ਪਾਤਾ ਜੀ।
ਨਹੀਂ ਨਹੀਂ, ਅਸੀਂ ਅਸੀਂ ਤਾਂ ਮੁੱਖ ਮੰਤਰੀ ਨੂੰ ਫੋਲੋ ਕਰਦੇ ਹਾਂ ਜੀ, ਠੀਕ ਹੈ ਜੀ, ਮੁੱਖ ਮੰਤਰੀ ਸਾਹਿਬ ਨੂੰ ਫੋਲੋ ਕਰਦੇ ਹਾਂ ਅਸੀਂ, ਠੀਕ ਹੈ। ਉਹ ਵੀ ਤਾਂ ਕੰਟੈਂਟ ਕ੍ਰੀਏਟਰ ਹੀ ਹੈ ਨਾ, ਸਾਰੀ ਜ਼ਿੰਦਗੀ ਉਹਨਾਂ ਨੇ ਕੰਟੈਂਟ ਹੀ ਕ੍ਰੀਏਟ ਕੀਤਾ ਹੈ। ਕੰਟੈਂਟ ਕ੍ਰੀਏਟ ਕਰਨਾ ਕੋਈ ਮਾੜਾ?
ਵਲੌਗਰ ਕੰਟੈਂਟ ਕ੍ਰੀਏਟਰ ਕਹਿ ਲਓ। ਤੁਸੀਂ ਤੁਸੀਂ ਵੀ ਤੁਸੀਂ ਵੀ ਕ੍ਰੀਏਟਰ ਹੋ ਨਾ, ਨਿਊਜ਼ ਕ੍ਰੀਏਟ ਕੀਤੀ ਹੈ, ਇੰਟਰਵਿਊ ਕ੍ਰੀਏਟ ਕੀਤੀ ਹੈ, ਕੰਟੈਂਟ ਕ੍ਰੀਏਟਰ ਹੋ ਨਾ। ਮਾਨ ਸਾਹਿਬ ਕੌਣ ਸਨ? ਮਾਨ ਸਾਹਿਬ ਵੀ ਕੰਟੈਂਟ ਕ੍ਰੀਏਟਰ ਸਨ। ਔਰ ਕਦੇ ਕਦੇ ਚਲੋ ਕੰਮ ਕਰਦੇ ਗਲਤੀ ਵੀ ਹੋ ਜਾਂਦੀ ਹੈ। ਮਾਨ ਸਾਹਿਬ ਨੇ ਬੀ ਐਮ ਡਬਲਿਊ ਕਾਰਖਾਨਾ ਲਾਤਾ ਸੀ, ਉਦੋਂ ਪਰਚਾ ਹੋ ਜਾਣਾ ਚਾਹੀਦਾ ਸੀ। ਮਾਨ ਸਾਹਿਬ ਨੇ ਤੇ ਗੋਲਡੀ ਬਰਾੜ ਨੂੰ ਫੜ ਕੇ ਤੇ ਹਵਾਲਾ 'ਚ ਬੰਦ ਕਰਤਾ ਸੀ ਜੀ, ਉਦੋਂ ਪਰਚਾ ਹੋ ਜਾਣਾ ਚਾਹੀਦਾ ਸੀ। ਤੁਸੀਂ ਤੁਸੀਂ ਜੇ ਇਹ ਤੈਅ ਕਰਨ ਲੱਗੋਗੇ, ਸੋਲਾਂ ਮੈਡੀਕਲ ਕਾਲਜ ਉਹ ਵੀ ਖੁੱਲੇ ਆ।
ਸੋਲਾਂ ਹਸਪਤਾਲ ਵੀ ਖੋਲਤੇ ਸੀ ਮੇਰੇ ਖਿਆਲ।
ਮਤਲਬ ਕੁੰਵਰ ਜੀ, ਜੇ ਪੱਤਰਕਾਰਤਾ ਦੀ ਵਿਆਖਿਆ ਕਰਨ ਬੈਠ ਜਾਓਗੇ, ਚਲੋ ਛੱਡ ਦਿਓ ਤੁਸੀਂ ਸਾਰਾ ਕੁਝ ਛੱਡ ਦਿਓ, ਤੁਹਾਨੂੰ ਇੱਕ ਤੁਸੀਂ ਕਾਰਟੂਨਿਸਟ ਹੋ ਤਾਂ ਤੁਹਾਨੂੰ ਕਾਰਟੂਨ ਬਣਾਉਣ ਦਾ ਵੀ ਅਧਿਕਾਰ ਹੈ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ। ਮਾਨ ਸਾਹਿਬ ਨੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਤੇ ਹੀ ਇੱਥੋਂ ਤੱਕ ਖੇਡ ਕੇ ਕਦੇ ਬੀਬੀਓ ਬੀਬੋ ਭੂਆ, ਕਦੇ ਫਲਾਣਾ ਐਲ ਐਮ ਐਸ ਸਾਹਿਬ, ਫਲਾਣਾ ਕੁਲਫੀ, ਕਦੇ ਗਰਮਾ ਗਰਮ, ਇਹ ਸਾਰਾ ਕੁਝ ਬੋਲਣ ਦੇ ਅਧਿਕਾਰ ਦੀ ਵਰਤੋਂ ਕਰਦੇ ਹਾਸਲ ਕੀਤਾ। ਤਾਂ ਕੀ ਤੁਸੀਂ ਇੱਕ ਨਾਗਰਿਕ ਨੂੰ ਛੱਡੋ, ਤੁਸੀਂ ਪੱਤਰਕਾਰ ਛੱਡੋ, ਕੰਟੈਂਟ ਕ੍ਰੀਏਟਰ ਕੁਝ ਵੀ ਨਹੀਂ, ਨਥਿੰਗ। ਮੈਂ ਇੱਕ ਨਾਗਰਿਕ ਤਾਂ ਹਾਂ ਕਿ ਮੈਨੂੰ ਤੁਸੀਂ ਪਾਕਿਸਤਾਨੀ ਗਿਣਦੇ ਹੋ? ਇੱਕ ਨਾਗਰਿਕ ਦੇ ਤੌਰ ਤੇ ਮੇਰਾ ਫੰਡਾਮੈਂਟਲ ਨਹੀਂ ਹੈ, ਮੇਰਾ ਫੰਡਾਮੈਂਟਲ ਨਹੀਂ ਹੈ। ਜੇ ਤੁਸੀਂ ਗੱਲ ਤੁਸੀਂ ਮੈਨੂੰ ਐਕਸ ਡਰੱਗੀ ਕਹੋ, ਉਹ ਤੁਹਾਡਾ ਫੰਡਾਮੈਂਟਲ ਹੈ। ਤੁਹਾਡੇ ਬੰਦੇ ਆ ਕੇ ਮੇਰੇ ਮੈਨੂੰ ਗੰਦੀਆਂ ਗਾਲਾਂ ਕੱਢ ਜਾਂਦੇ ਆ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ, ਗਾਲਾਂ ਅਸੀਂ ਇੱਕ ਸਵਾਲ ਨਹੀਂ ਕਰ ਸਕਦੇ ਯਾਰ। ਤੁਸੀਂ ਸਾਡੇ ਆਇਡੈਂਟੀ ਕਾਰਡ ਚੈੱਕ ਕਰਦੇ ਔਰ ਇਹਨਾਂ ਦੀ ਸਰਕਾਰ 'ਚ ਬੈਠੇ ਜਿਹੜੇ ਸ਼ਖਸ ਨੇ, ਮੈਂ ਉਹਨਾਂ ਦੀ ਉਹਨਾਂ ਨੂੰ ਰਿਪਲੇਸ ਕੀਤਾ ਕੁਛ ਅਦਾਰਿਆਂ 'ਚ, ਉਹ ਪਹਿਲਾਂ ਉਹਨਾਂ ਤੋਂ ਚੈੱਕ ਕਰ ਲਓ, ਮੈਂ ਉਹਨਾਂ ਨੂੰ ਰਿਪਲੇਸ ਕੀਤਾ, ਉਹਨਾਂ ਦੀਆਂ ਛੁੱਟੀਆਂ ਕਟਾਉਂਦਾ ਰਿਹਾ ਮੈਂ। ਔਰ ਮੈਂ ਉਹ ਸ਼ਖਸ ਆ ਜਿਹਦੀਆਂ ਰਿਪੋਰਟਾਂ ਨੂੰ ਕੋਟ ਕਰਦੇ ਰਹੇ ਆ ਇਹ, ਕਿਉਂਕਿ ਮੈਂ ਲੰਮਾ ਸਮਾਂ ਇਹ ਤੇ ਕਈਆਂ ਦਾ ਜਨਮ ਫੇਸਬੁੱਕ ਤੇ ਲੇਟ ਹੋਇਆ ਨਾ ਜੀ, ਕਈਆਂ ਦਾ ਜਨਮ ਫੇਸਬੁੱਕ ਤੇ ਲੇਟ ਹੋਇਆ। ਮੈਂ ਕਈ ਅਖਬਾਰਾਂ 'ਚ ਕੰਮ ਕੀਤਾ ਕੁੰਵਰ ਸਾਹਿਬ, ਮੈਂ ਨੈਸ਼ਨਲ ਨਿਊਜ਼ਪੇਪਰ 'ਚ ਵੀ ਕੰਮ ਕੀਤਾ।
ਇੱਕ ਇਹ ਵੀ ਗੱਲ ਹੈ, ਅਸੀਂ ਵੀ ਤੁਸੀਂ ਗੱਲ ਮੈਨੂੰ ਕਹੀ ਨਾ, ਮੇਰੇ ਦਿਮਾਗ 'ਚ ਆ ਗਈ, ਜਿਹੜੇ ਪਿਛਲੇ ਚੈਨਲ 'ਚ ਮੈਂ ਕੰਮ ਕਰਦਾ ਹੁੰਦਾ ਸੀ ਨਾ, ਇਹਨਾਂ ਨੇ ਬੜੀਆਂ ਮੇਰੀਆਂ ਵੀਡੀਓ ਚਲਾਈਆਂ ਹੋਈਆਂ ਆਪਣੇ ਪੇਜ ਤੇ, ਬੜੇ ਪੱਤਰਕਾਰਾਂ ਦੀ ਵੀਡੀਓਜ਼ ਚਲਾਉਂਦੇ ਹੁੰਦੇ ਸੀ, ਤੇ ਹੁਣ ਇਹਨਾਂ ਨੂੰ ਉਹੀ ਪੱਤਰਕਾਰ ਮਾੜੇ ਲੱਗਦੇ ਆ।
ਬਸ ਗੱਲ ਉਹੀ ਆ ਨਾ ਕਿ ਯਾਰੀ ਟੁੱਟੀ ਤੋਂ ਕੱਢੇ ਤੂੰ ਸਾਨੂੰ ਗਾਲਾਂ ਤੇ ਲੱਗੀ ਵੇਲੇ ਰੱਬ ਹੁੰਦੇ ਸੀ, ਕਿਸੇ ਵੇਲੇ ਤੇ ਸਾਡੇ ਨਾਲ ਪੂਰੇ ਫਰੈਂਡਲੀ ਹੁੰਦੇ ਸੀਗੇ ਜੀ, ਪਰਸਨਲ ਯਾਰੀ ਦੋਸਤੀ ਸੀ।
ਤੁਸੀਂ ਕਿਹਾ ਸੀ ਮਾਨ ਸਾਹਿਬ ਫੋਨ ਕਰਦੇ ਹੁੰਦੇ ਸੀਗੇ।
ਸਰ ਮੇਰੇ ਨਾਲ ਮਾਨ ਸਾਹਿਬ ਇੱਕ ਵਾਰੀ ਪੈਂਤੀ ਚਾਲੀ ਮਿੰਟ ਲੱਗੇ ਰਹੇ ਸੀਗੇ ਜੀ। ਮਾਨ ਸਾਹਿਬ ਦੀ ਮਦਰ ਨਾਲ ਵੀ ਗੱਲ ਕੀਤੀ ਹੋਈ ਹੈ ਜੀ।
ਪਾਲੀ ਭੁਪਿੰਦਰ ਹੋਰੀ, ਬਲਤੇਜ ਪੰਨੂ ਹੋਰੀ, ਸਾਰੇ ਦੋਸਤ ਹੀ ਸੀਗੇ ਜੀ। ਹੁਣ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਡੀ ਦੋਸਤੀ ਬਣ ਜਾਂਦੀ ਹੈ ਜੀ, ਤੁਹਾਡੀ ਦੋਸਤੀ ਬਣ ਜਾਂਦੀ ਹੈ, ਇਹਦੇ 'ਚ ਕੀ ਹੈ, ਤੁਹਾਡੇ ਤਾਲੁਕਾਤ ਬਣਦੇ ਆ। ਪਰ ਗੱਲ ਇਹ ਹੁੰਦੀ ਹੈ ਕਿ ਬੰਦਾ ਆਂਦੇ ਹੁੰਦੇ ਆ ਨਾ, ਉਹ ਇੱਕ ਸ਼ਾਇਦ ਲੋਪੋ ਵਾਲੇ ਨੇ ਬੜੀ ਖੂਬਸੂਰਤ ਗੱਲ ਕਹੀ ਹੈ। ਉਹ ਕਹਿੰਦਾ ਯਾਰ ਜਿਹੜਾ ਤੁਹਾਨੂੰ ਨਾ ਸਵਾਦ ਦਿੰਦਾ ਉਹ ਮੌਕੇ ਤੇ ਚੰਗਾ ਲੱਗਦਾ, ਤੇ ਜਿਹੜਾ ਤੁਹਾਨੂੰ ਮੱਤ ਦਿੰਦਾ ਨਾ ਉਹ ਬਾਅਦ 'ਚ ਚੰਗਾ ਲੱਗਦਾ। ਅਸੀਂ ਅਕਾਲੀਆਂ ਨੂੰ ਵੀ ਮੱਤ ਦਿੰਦੇ ਰਹੇ ਸੀ ਕਿ ਸੰਭਲ ਜਾਓ, ਸੰਭਲ ਜਾਓ, ਤੇ ਮੁੜ ਕੇ ਉਹੀ ਅਕਾਲੀ, ਕਿਉਂਕਿ ਮੈਂ ਲੰਬੀ ਤੋਂ ਸੀ ਉਸ ਵੇਲੇ, ਤਾਂ ਮੈਂ ਬਹੁਤ ਮਿੱਠਾ ਲੱਗਦਾ ਸੀ ਇਹਨਾਂ ਨੂੰ, ਕਿਉਂਕਿ ਲੰਬੀ ਚੋਂ ਸਟੋਰੀਆਂ ਕੱਢਦੇ ਹੁੰਦੇ ਸੀ ਅਸੀਂ ਸੰਗਤ ਦਰਸ਼ਨਾਂ ਚੋਂ। ਤਾਂ ਉਸ ਵੇਲੇ ਅਸੀਂ ਉਹਨਾਂ ਨੂੰ ਵੀ ਬਹੁਤ ਕਹਿੰਦੇ ਹੁੰਦੇ ਸੀ ਬੰਦੇ ਬਣ ਜਾਓ, ਤਾਂ ਵੇਖ ਲਓ। ਫਿਰ ਉਹ ਮੰਨੇ, ਕਾਂਗਰਸ ਨੂੰ ਵੀ ਜਗਾਉਂਦੇ ਰਹੇ, ਇਹਨਾਂ ਨੂੰ ਵੀ ਸ਼ੁਰੂ ਤੋਂ ਚੇਤਾਇਆ ਕਿ ਬਾਈ ਕੁਝ ਚੀਜ਼ਾਂ ਰੋਂਗ ਜਾ ਰਹੀਆਂ ਨੇ, ਰੋਂਗ ਜਾ ਰਹੀਆਂ। ਅੱਜ ਇਹਨਾਂ ਦੇ ਹੀ ਪੇਜਾਂ ਤੋਂ ਜਦੋਂ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਆਇਆ, ਇਹਨਾਂ ਦੇ ਹੀ I T ਪੇਜਾਂ ਤੋਂ ਕੁਝ ਸਵਾਲ ਹੋਏ ਕਿ ਫਲਾਣੇ ਇਲਾਕੇ 'ਚ ਲੀਡਰਾਂ ਨੂੰ ਰੋਕ ਲਓ ਤੇ ਮਨੀ ਮੇਕਿੰਗ ਦਾ ਕੰਮ ਚੱਲ ਰਿਹਾ। ਫਿਰ ਸਾਡਾ ਕਸੂਰ ਕੀ ਹੈ ਜੀ? ਸਾਡਾ ਕਸੂਰ ਕੀ ਹੈ?
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਵਾਲ ਤਾਂ ਬਹੁਤ ਨੇ, ਪਰ ਅੱਜ ਤੁਹਾਡੇ ਕੋਲ ਸਮਾਂ।
ਨਾ ਸਵਾਲ ਸਵਾਲ ਭਰਾਵਾ ਮੈਥੋਂ ਤਾਂ ਪੁੱਛ ਲਓ, ਸਵਾਲ ਉਹਨਾਂ ਨੂੰ ਉਹਨਾਂ ਨੂੰ ਜਦੋਂ ਕਰੀਏ ਨਾ ਗੱਲ ਉਦੋਂ ਮੁਸ਼ਕਲ ਹੋ ਜਾਂਦੀ ਆ। ਆਪਾਂ ਤੇ ਸਵਾਲਾਂ ਦੇ ਅਸੀਂ ਤਾਂ ਅੱਜ ਵੀ ਮੈਂ ਲਾਈਵ 'ਚ ਕਿਹਾ ਸੀ ਕੋਈ ਆ ਜਾਓ, ਆਮ ਆਦਮੀ ਪਾਰਟੀ ਦਾ ਬੁਲਾਰਾ ਆ ਜਾਓ, ਫੋਰਚੂਨਰ ਬਾਰੇ ਪੁੱਛਣਾ ਹੈ, ਪੱਤਰਕਾਰ ਦੀ ਵਿਆਖਿਆ ਤੈਅ ਕਰਨੀ ਹੈ, ਜਾਂ ਇਸ ਪਰਚੇ ਤੇ ਗੱਲ ਕਰਨੀ ਹੈ, ਖੁੱਲ੍ਹਾ ਸੱਦਾ ਹੈ, ਆ ਜਾਓ।
ਤੁਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਸੀ, ਅੱਜ ਸੁਖਬੀਰ ਸਿੰਘ ਬਾਦਲ ਤੁਹਾਡੇ ਹੱਕ ਦੇ ਵਿੱਚ ਆਏ ਨੇ, ਲੱਗਦਾ ਵੀ ਸੁਧਾਰ ਹੋਇਆ?
ਨਹੀਂ ਦੇਖੋ, ਆਪੋਜੀਸ਼ਨ ਸਾਰੀ ਆਈ ਹੈ। ਸੁਖਬੀਰ ਸਿੰਘ ਬਾਦਲ ਵਿਸ਼ੇ ਵਿਅਕਤੀ ਵਿਸ਼ੇਸ਼ ਤੇ ਆਪਾਂ ਨੂੰ ਗੱਲ ਕਰਨ ਦੀ ਥਾਂ ਤੇ ਇਹ ਕਰਨੀ ਚਾਹੀਦੀ ਹੈ ਕਿ ਮੈਂ ਭਾਰਤੀ ਜਨਤਾ ਪਾਰਟੀ ਦਾ ਸਭ ਤੋਂ ਤਗੜਾ ਆਲੋਚਕ ਹਾਂ। ਮੈਂ ਆਰ ਐਸ ਐਸ ਦੀ ਆਈਡੀਓਲੋਜੀ ਜਾਂ ਮੋਦੀ ਸਾਹਿਬ ਦੇ ਕਾਰਜਕਾਲ ਦੀ ਬਹੁਤ ਆਲੋਚਨਾ ਕੀਤੀ ਹੈ। ਯੋਗੀ ਆਦਿੱਤਿਆਨਾਥ ਤੋਂ ਲੈ ਕੇ ਰਾਫੇਲ ਤੱਕ ਦੀਆਂ ਆਪਣੇ ਪੰਜਾਬੀ ਮੀਡੀਆ 'ਚੋਂ ਮੈਂ ਬਹੁਤ ਪਹਿਲਾਂ ਰਿਪੋਰਟਾਂ ਕੱਢੀਆਂ ਹੋਈਆਂ, ਜਿਹੜੀਆਂ ਸ਼ਾਇਦ ਅੱਜ ਵੀ ਮੇਰੇ ਖਿਆਲ ਦੇ ਨਾਲ ਰਿਸਰਚ ਮੰਗਦੀਆਂ ਹੋਣਗੀਆਂ। ਅਸੀਂ ਪਹਿਲਾਂ ਰਿਸਰਚ ਕੀਤੀ ਹੈ। ਤੁਸੀਂ ਦੇਖੋ, ਸਭ ਤੋਂ ਜ਼ਿਆਦਾ ਭਾਰਤੀ ਜਨਤਾ ਪਾਰਟੀ ਨੇ ਸਪੋਰਟ ਕੀਤੀ ਹੈ, ਉਹਨਾਂ ਦੇ ਬੰਦੇ ਆਏ ਹੋਏ ਨੇ। ਤੁਸੀਂ ਇਹ ਦੇਖੋ ਨਾ, ਅਸੀਂ ਉਹਨਾਂ ਨੂੰ ਕਿਉਂ ਕਰ ਰਹੇ ਹਾਂ ਕਿ ਮਤਲਬ ਕਿ ਉਹ ਠੀਕ ਹੈ, ਉਹਨਾਂ ਨੂੰ ਆਪਾਂ ਕ੍ਰਿਟੀਸਾਈਜ਼ ਕਰਦੇ ਹਾਂ, ਸਾਡੇ ਵਿਚਾਰਕ ਵਖਰੇਵੇਂ ਹੋ ਸਕਦੇ ਆ, ਪਰ ਬੋਲਣ ਦੀ ਆਜ਼ਾਦੀ ਤੇ ਸਾਰਿਆਂ ਦੀ ਸਹਿਮਤੀ ਹੈ। ਅਕਾਲੀ ਦਲ ਵਾਰਸ ਪੰਜਾਬ ਦੇ ਉਹ ਆਏ ਨੇ, ਉਹ ਆਏ ਨੇ, ਸਾਡੇ ਵਿਚਾਰਕ ਵਖਰੇਵੇਂ ਹੋ ਸਕਦੇ ਆ, ਉਹ ਆਏ ਨੇ। ਉਹ ਕਾਹਦੇ ਲਈ ਆਏ ਨੇ? ਕਿਉਂਕਿ ਇੱਕ ਜਾਇਜ਼ ਜੈਨੂਅਨ ਮਸਲਾ। ਤੁਸੀਂ ਦੇਖੋ ਪੱਤਰਕਾਰਾਂ 'ਚ ਏਕਾ ਨਹੀਂ ਹੁੰਦਾ, ਸਾਰੀਆਂ ਜਥੇਬੰਦੀਆਂ ਆਏ, ਸਾਰੇ ਜਥੇਬੰਦੀਆਂ, ਸਾਰੇ ਕਲੱਬ ਆਏ ਆ, ਕਿਉਂਕਿ ਸਾਰਿਆਂ ਨਾਲ ਜੁੜਿਆ ਮਸਲਾ ਹੈ। ਤੁਸੀਂ ਵੇਖੋ, ਕਾਂਗਰਸੀ ਆਏ ਆ, ਮਤਲਬ ਕਿ ਸਾਰੀ ਆਪੋਜੀਸ਼ਨ ਆਈ ਹੈ ਕਿ ਬਈ ਇਹ ਮਸਲਾ ਜਿਹੜਾ ਕਿਸੇ ਇੰਡੀਵਿਜੂਅਲ ਦਾ ਨਹੀਂ ਹੈ, ਮਸਲਾ ਜਿਹੜਾ ਮਸਲਾ ਸਾਡੇ ਸਿਸਟਮ ਦਾ ਹੈ, ਨਿਜ਼ਾਮ ਦਾ ਹੈ, ਕਿ ਇਹ ਬੇਸਿਕਲੀ ਵੀਹ ਸੌ ਸਤਾਈ ਵਾਸਤੇ ਗੇਮ ਹੋ ਰਹੀ ਹੈ ਕਿ ਆਪੋਜੀਸ਼ਨ ਨੂੰ ਡਰਾ ਲਿਆ। ਆਪੋਜੀਸ਼ਨ ਤੁਹਾਡੀ ਡਰੀ ਹੋਈ ਹੈ, ਮੰਨੋ ਨਾ ਮੰਨੋ, ਪੰਜਾਬ 'ਚ ਆਪੋਜੀਸ਼ਨ ਜਿਹੜੀ ਹੈ ਬਹੁਤ ਹੱਦ ਤੱਕ ਡਰੀ ਹੈ। ਤਦੇ ਤੁਸੀਂ ਗਰਾਊਂਡ ਤੇ ਕੋਈ ਲਹਿਰ ਨਹੀਂ ਦੇਖਦੇ, ਉਹ ਸਿਰਫ ਪੀਸੀ ਐਕਸ ਇੱਥੇ ਤੱਕ ਹੈ। ਇੱਕ ਦੋ ਮੁਕੱਦਮੇ ਹੋਰ ਪੈ ਗਏ ਕਿਸੇ ਵੱਡੇ ਲੀਡਰਾਂ ਤੇ ਤਾਂ ਆਪੋਜੀਸ਼ਨ ਹੋਰ ਡਰੇਗੀ। ਆਪੋਜੀਸ਼ਨ ਡਰਨ ਦਾ ਮਤਲਬ ਇਹ ਹੁੰਦਾ, ਜਿਹੜਾ ਰਾਜ ਕਰਤਾ ਰਿਹਾ ਹੋਵੇ, ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਨਿਕਲ ਆਉਂਦੀਆਂ ਨੇ, ਕੋਈ ਕਾਰੋਬਾਰ 'ਚ ਕਮੀ ਪੇਸ਼ੀ ਹੈ। ਤਾਂ ਸਾਹਿਬ ਹੁਣ ਆਪੋਜੀਸ਼ਨ ਦੇ ਨਾਲ ਦੂਸਰਾ ਪਿੱਲਰ ਹੈ ਪੱਤਰਕਾਰਤਾ, ਤੁਸੀਂ ਪੱਤਰਕਾਰਤਾ ਨੂੰ ਡਰਾ ਰਹੇ। ਔਰ ਤੀਸਰਾ ਐਨ ਆਰ ਆਈ, ਇਹ ਇਹਦੇ ਵਿੱਚ ਐਨ ਆਰ ਆਈ ਰਗੜ ਕੇ ਕਿ ਉਹਨਾਂ ਨੂੰ ਵੀ ਡਰਾ ਦਿਓ। ਚੌਥਾ ਕਿ ਜੇ ਤੁਸੀਂ ਸਧਾਰਨ ਕੰਟੈਂਟ ਸ਼ੇਅਰ ਕਰਦੇ ਹੋ ਤਾਂ ਦੇਖੋ ਡਰਾਵਾ ਕਿੱਡਾ ਤਗੜਾ ਹੈ।
ਵੀ ਤੁਸੀਂ ਸ਼ੇਅਰ ਵੀ ਨਹੀਂ ਕਰ ਸਕਦੇ,
ਇਹ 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 ਬਹੁਤ ਵੱਡੀ ਗੱਲ ਹੈ, ਡੂੰਘੀ ਗੱਲ ਹੈ। ਸੋ ਇਹਦੇ ਵਿੱਚ ਇਹ ਚੀਜ਼ ਹੋਈ ਹੈ ਕਿ ਸਾਰੀ ਆਪੋਜੀਸ਼ਨ ਆਈ ਹੈ ਔਰ ਸਾਰੇ ਪੱਤਰਕਾਰ ਔਰ ਕਿਸਾਨ ਜਥੇਬੰਦੀਆਂ ਆਈਆਂ, ਲੈਫਟਿਸਟ ਆਏ ਹੋਏ ਨੇ। ਤੁਸੀਂ ਕਮਾਲ ਦੇਖੋ, ਵਾਰਸ ਪੰਜਾਬ ਦੇ ਵੀ ਆਏ ਆ ਤੇ ਲੈਫਟਿਸਟ ਵੀ ਆਏ ਹੋਏ ਨੇ, ਬਿਲਕੁਲ ਉਹਨਾਂ ਦੀ ਵਿਚਾਰਕ ਖਿਲਾਫਤ ਹੈ ਨਾ, ਮਤਭੇਦ ਹੈ।
ਜਿਹੜੇ ਇੱਕ ਦੂਜੇ ਦੇ ਬਿਲਕੁਲ ਖਿਲਾਫ ਚੱਲਦੇ ਨੇ, ਵਿਚਾਰਕ ਮਤਭੇਦ ਹੈ ਪੂਰੇ।
ਤੁਸੀਂ ਦੇਖੋ ਸਾਰੇ ਆਏ ਹੋਏ ਨੇ। ਇਹ ਮੇਰੇ ਖਿਆਲ ਦੇ ਨਾਲ ਸ਼ੁਭ ਸੰਕੇਤ ਹੈ ਕਿ ਸਾਰੇ ਅਸੀਂ ਇੱਕ ਮੁੱਠ ਹੈ। ਤੇ ਮੈਨੂੰ ਤਾਂ ਲੱਗਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਆ ਜਾਣਾ ਚਾਹੀਦਾ ਸੀ ਵੀ ਆਪਾਂ ਵਿਚਾਰ ਕਰੀਏ ਕਿ ਯਾਰ ਵਿਚਾਰ ਨੂੰ ਸਪੇਸ ਦੇਣੀ ਹੈ ਕਿ ਤਲਵਾਰ ਨੂੰ ਦੇਣੀ ਹੈ, ਕਿਉਂਕਿ ਜਦੋਂ ਵਿਚਾਰ ਲਈ ਸਪੇਸ ਖਤਮ ਹੋ ਜਾਂਦੀ ਹੈ, ਤਲਵਾਰ ਲਈ ਖੁੱਲ ਜਾਂਦੀ ਹੈ। ਅਸੀਂ ਉਹ ਉਹ ਚੀਜ਼ ਨਹੀਂ ਚਾਹੁੰਦੇ ਕਦੇ ਵੀ।
ਸਭ ਤੋਂ ਵੱਡੀ ਤੁਸੀਂ ਪੱਤਰਕਾਰਾਂ ਦੀ ਗੱਲ ਕੀਤੀ ਹੈ, ਜਿਹੜੇ ਪੱਤਰਕਾਰ ਸਰਕਾਰ ਦੇ ਖਿਲਾਫ, ਮਤਲਬ ਜਿਹੜੇ ਚੈਨਲ ਸਰਕਾਰ ਦੇ ਖਿਲਾਫ ਚਲਾਉਂਦੇ ਵੀ ਨਹੀਂ ਕੁਝ, ਵੀ ਸਰਕਾਰ ਦੇ ਹੱਕ ਦੇ ਵਿੱਚ ਹੀ ਚਲਾਉਂਦੇ ਆ, ਉਹ ਵੀ ਸਾਰੇ ਪੱਤਰਕਾਰ ਆਏ।
ਮੇਰੇ ਖਿਲਾਫ ਨਹੀਂ ਹੁੰਦਾ ਕੋਈ ਪੱਤਰਕਾਰ। ਜੇ ਕਿਸੇ ਸਰਕਾਰ ਦੇ ਖਿਲਾਫ ਹੈ ਤਾਂ ਪੱਤਰਕਾਰ ਨਹੀਂ ਹੈ। ਸਰਕਾਰ ਸਾਡੀ ਚੁਣੀ ਹੋਈ ਹੈ, ਫਿਰ ਜੇ ਅਸੀਂ ਮਿੱਥ ਕੇ ਕਰਦੇ ਹਾਂ ਤਾਂ ਅਸੀਂ ਉਹਦੇ ਖਿਲਾਫ ਸਾਜ਼ਿਸ਼ ਕਰਦੇ ਹਾਂ, ਜਿਹੜਾ ਕਿ ਇੱਕ ਆਫੈਂਸ ਹੈ ਕਾਇਦੇ ਦੇ ਮੁਤਾਬਕ। ਪੱਤਰਕਾਰਤਾ ਦਾ ਹੁੰਦਾ ਹੈ ਕਿ ਤੁਸੀਂ ਵਿਚਾਰਕ ਚੀਜ਼ਾਂ ਛੱਡ ਕੇ ਕਿ ਸਾਹਮਣੇ ਤੁਹਾਡੀ ਆਈਡੀਓਲੋਜੀ ਦੀ ਸਰਕਾਰ ਹੈ ਜਾਂ ਵਿਰੋਧਤਾ ਦੀ ਆਈਡੀਓਲੋਜੀ ਦੀ ਹੈ। ਜੇ ਹੁਣ ਮੋਦੀ ਸਾਹਿਬ ਅੱਛਾ ਕੰਮ ਕਰਨਗੇ, ਮੇਰਾ ਵਿਚਾਰਕ ਮਤਭੇਦ ਹੋਰ ਹੈ, ਪਰ ਜੇ ਉਹ ਅੱਛਾ ਕਰਨ ਲੋਕਾਂ ਦੇ ਤਾਂ ਆਪਾਂ ਉਹਨਾਂ ਨੂੰ ਕਹਾਂਗੇ ਯਾਰ ਆਹ ਨੀਤੀ, ਉਹ ਆਪਾਂ ਨੀਤੀਗਤ ਆਲੋਚਕ ਹੋ ਸਕਦੇ ਹਾਂ ਜਾਂ ਨੀਤੀਗਤ ਆਪਾਂ ਉਹਦੇ ਸਮਰਥਕ ਹੋ ਸਕਦੇ ਹਾਂ। ਪੱਤਰਕਾਰਤਾ ਦਾ ਜਿਹੜਾ ਵੀ ਮੈਂ ਸਰਕਾਰ ਦੇ ਵਿਰੁੱਧ ਹਾਂ ਇਹ ਕਹਿ ਦੇਣਾ ਤਾਂ ਤੁਸੀਂ ਸਮਝ ਲਓ ਕਿ ਆਪਦੀ ਪੱਤਰਕਾਰਤਾ ਤੇ ਹੀ ਸਵਾਲੀਆ ਨਿਸ਼ਾਨ ਲਾ ਲਿਆ। ਨਹੀਂ, ਸਰਕਾਰ ਚੁਣੀ ਹੋਈ ਹੈ, ਸਰਕਾਰ ਪੱਤਰਕਾਰ ਦੀ ਵੀ ਹੈ। ਤੋ ਸਾਡਾ ਕੰਮ ਇਹੀ ਹੋਣਾ ਚਾਹੀਦਾ ਕਿ ਅਸੀਂ ਨੀਤੀਗਤ ਆਲੋਚਕ ਜਾਂ ਨੀਤੀਗਤ ਸਮਰਥਕ ਹੋਈਏ ਤਾਂ ਉੱਥੋਂ ਤੱਕ ਰਹੀਏ, ਠੀਕ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹੋਰ ਵੀ ਬਾਈ ਖੜੇ ਆ, ਧੰਨਵਾਦ ਜੀ। ਸੋ ਜਿਵੇਂ ਕਿ ਸਾਰੀ ਗੱਲਬਾਤ ਤੁਸੀਂ ਸੁਣੀ ਲਈ ਹੈ, ਤੇ ਜ਼ਰੂਰ ਸਰਕਾਰ ਤੇ ਹੁਣ ਸਵਾਲ ਤਾਂ ਉੱਠਦੇ ਰਹਿਣਗੇ। ਇਹ ਨਾ ਹੋਵੇ ਵੀ ਉਹਨਾਂ ਨੂੰ ਲੱਗੇ ਵੀ ਪਰਚੇ ਕਰਤੇ ਆ ਤਾਂ ਸਵਾਲ ਨਹੀਂ ਉੱਠਣਗੇ, ਉਲਟਾ ਹੋਰ ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਗਏ ਆ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।